ਜਲੰਧਰ ਤੋਂ ਕੰਮ ਕਰਾਉਂਦਾ ਰਿਹਾ, ਲੁਧਿਆਣੇ ਤੋਂ ਕਰਾਇਆ, ਦਿੱਲੀ ਤੋਂ ਕਰਾਇਆ, ਬਾਹਰ ਯੂ ਐਸ ਤੱਕ ਤੋਂ। ਪਰ ਜਿਹੜਾ ਇੱਥੇ ਕੈਰੀ ਕੈਨੇਡੀਅਨ ਦੇ ਆ ਕੇ ਸਿਰਾ ਲਗਾ ਦਿੰਦਾ ਦਾੜੀ ਦਾ, ਮੁੱਛ ਦਾ, ਤੇ ਉਹ ਜਿਹੜਾ ਪੰਜਾਬੀ 'ਚ ਕਹੀਦਾ ਵੀ ਕੋਕੇ ਜੜ ਦਿੰਦਾ, ਉਹ ਗੱਲ ਆ। ਇੱਥੇ ਕੰਮ ਕਰਾ ਕੇ ਇੱਕ ਚਿਹਰੇ 'ਚ ਫਰੈਸ਼ਨੈਸ ਫੀਲ ਹੁੰਦੀ ਆ।
ਅੱਜ ਦੇ ਦੌਰ ਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਸੋਹਣਾ ਦਿਖਾਉਣਾ ਚਾਹੁੰਦਾ ਹੈ, ਸੁੰਦਰ ਤੇ ਖੂਬਸੂਰਤ। ਕੁੜੀਆਂ ਦੀ ਜੇ ਆਪਾਂ ਗੱਲ ਕਰੀਏ, ਕੁੜੀਆਂ ਨਾਲੋਂ ਵੱਧ ਕੇ ਅੱਜ ਕੱਲ੍ਹ ਮੁੰਡੇ ਸੈਲੂਨ ਦਾ ਰੁਖ ਕਰਦੇ ਨੇ, ਚਾਹੇ ਹੇਅਰ ਸਟਾਈਲ ਦੀ ਗੱਲ ਹੋਵੇ ਜਾਂ ਮੁੱਛਾਂ ਦੀ ਗੱਲ ਹੋਵੇ। ਤਾਂ ਉਹਦੇ ਤਹਿਤ ਹੀ ਅੱਜ ਅਸੀਂ ਪਹੁੰਚੇ ਹੋਏ ਆ ਕੈਰੀ ਕੈਨੇਡੀਅਨ ਕਠਾਰ ਸਲੂਨ ਦੇ ਵਿੱਚ।
ਸਾਡਾ ਪ੍ਰੋਫੈਸ਼ਨਲ ਜਿੱਦਾਂ ਆਪਾਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ ਕੰਮ, ਇਹ ਸਾਡਾ ਰੁਝਾਨ ਜਾਣੀ ਕਿ ਸ਼ੌਂਕ ਲਾ ਲਓ ਸਾਡਾ, ਜਿੱਦਾਂ ਗਾਂਹ ਵੀ ਅਸੀਂ ਕਰਦੇ ਹਾਂ। ਸਾਨੂੰ ਕਸਟਮਰ ਵੀ ਉੱਦਾਂ ਦੇ ਮਿਲ ਰਹੇ ਆ ਕਿ ਲਓ ਜੀ, ਸਾਨੂੰ ਮੁੱਛਾਂ ਸਾਡੀਆਂ ਇੱਕ ਵਾਰੀ ਘੈਂਟ ਬਣਾ ਦਿਓ। ਉਹਦੇ ਲਈ ਅਸੀਂ ਫਿਰ ਕੁਦਰਤੀ ਮਾਹੌਲ ਉੱਦਾਂ ਦਾ ਵੱਧਦਾ ਹੀ ਜਾਂਦਾ ਗਾਂਹ ਗਾਂਹ ਬੰਦੇ ਦਾ।
ਅਸੀਂ ਸੁਣਿਆ ਕਿ ਤੁਹਾਡੇ ਕੋਲੋਂ ਬਾਹਰੋਂ ਵੀ, ਜਿੱਦਾਂ ਯੂ ਐਸ ਏ ਤੋਂ ਹੋ ਗਿਆ, ਕੈਨੇਡਾ ਤੋਂ, ਤਾਂ ਵੀ ਤੁਹਾਡੇ ਕੋਲ ਕਾਫੀ ਲੋਕ।
ਹਾਂਜੀ ਜੀ, ਹਾਂਜੀ, ਸਾਡੇ ਕੋਲ ਆਉਂਦੇ ਹੁਣ ਆਪਣੇ ਭਾਜੀ ਬੈਠੇ ਆ, ਅਮਰੀਕਾ ਤੋਂ ਹੀ ਆਏ ਸਿੱਧੇ, ਸਾਡੇ ਕੋਲ ਆਏ ਸਿੱਧੇ। ਇਹਨਾਂ ਨੇ ਮੁੱਛਾਂ ਦਾ ਉੱਧਰੋਂ ਫੋਨ ਕਰਕੇ ਸਾਨੂੰ ਅਪਾਇੰਟਮੈਂਟ ਬਣਾ ਕੇ, ਚਲੋ ਆਪਣਾ ਇਹਨਾਂ ਨਾਲ ਭਰਾਬੰਦੀ ਹੈਗੀ ਆ ਕਿ ਚਲੋ ਜਾਣੀ ਕਿ ਇੱਦਾਂ ਹੀ ਇਹਨਾਂ ਨੇ ਜਦੋਂ ਆਉਣਾ ਸਾਡੇ ਕੋਲ ਕਾਫੀ ਇੱਦਾਂ ਹੀ ਸਾਡੇ ਕੋਲ ਬੰਦੇ ਸਪੈਸ਼ਲ ਉੱਧਰੋਂ ਫੋਨ ਅਪਾਇੰਟਮੈਂਟ ਉੱਧਰੋਂ ਬਣਾ ਕੇ ਹੁੰਦਾ ਅਪਾਇੰਟਮੈਂਟ ਤੇ। ਸਾਡੇ ਕੋਲ ਇੱਦਾਂ ਨਹੀਂ ਹੈਗਾ ਕਿ ਆ ਜਾਓ ਜਾਂ ਇੱਦਾਂ ਨੰਬਰ ਲੱਗ ਜਾਂਦਾ, ਉਹ ਚੀਜ਼ ਨਹੀਂ ਹੈਗੀ। ਸਾਡੇ ਕੋਲ ਸਪੈਸ਼ਲ ਅਪਾਇੰਟਮੈਂਟ ਬਣਾ ਕੇ ਆਉਂਦਾ, ਕਿਉਂਕਿ ਮੇਰਾ ਨਾਲ ਪ੍ਰੋਡਕਟ ਦਾ ਵੀ ਕੰਮ ਹੈਗਾ, ਆਹ ਜਿੱਦਾਂ ਨਾ ਸਾਰਾ ਹੈਗਾ।
ਆ ਦਰਸ਼ਕਾਂ ਨੂੰ ਦਿਖਾਣਾ ਚਾਹਾਂਗੇ ਕਿ ਜੋ ਪ੍ਰੋਡਕਟਸ ਇਹ ਆਪ ਤਿਆਰ ਕਰਦੇ ਨੇ, ਉਹਨਾਂ ਦੇ ਬਾਰੇ ਵੀ ਤੁਸੀਂ ਦੇਖ ਸਕਦੇ ਹੋ, ਬਿਨਾਂ ਕਿਸੇ ਕੈਮੀਕਲ ਤੋਂ, ਹੈ ਨਾ ਭਾਜੀ? ਬਿਨਾਂ ਕਿਸੇ
ਹਾਂਜੀ, ਕੈਮੀਕਲ ਫ੍ਰੀ ਹੁੰਦੇ। ਜਿੱਦਾਂ ਸਪੈਸ਼ਲ ਅਸੀਂ ਆਹ ਮੁੱਛਾਂ ਵਾਸਤੇ ਮੇਰੇ ਕੋਲ ਹੁੰਦੀ ਆ, ਹੇਅਰ ਆਇਲ ਹੈਗੇ ਆ, ਆ ਬੀਅਰਡ ਆਇਲ ਹੈਗੇ ਆ ਮੇਰੇ ਕੋਲ, ਠੀਕ ਹੈ ਜੀ। ਇਹ ਸਪੈਸ਼ਲ ਅਸੀਂ ਤਿਆਰ ਕਰੀਦੇ ਆ ਤੇ ਮੋਸਟਲੀ ਸਾਰੇ ਜਦ ਕਿ ਹਿਸਾਬ ਲਾ ਲਓ ਕਿ ਸਾਡੇ ਕੋਲ ਪੰਜਾਹ ਕੁ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ। ਮੇਰੇ ਕੋਲ ਜੈਲ ਸਪੈਸ਼ਲ ਮੁੱਛਾਂ ਦੀ ਜਿੱਦਾਂ ਵੀ ਲਾ ਲਓ ਕਿ ਸਾਢੇ ਪੰਜ, ਛੇ ਸੌ, ਅੱਠ ਸੌ, ਨੌ ਸੌ, ਹਜ਼ਾਰ ਰੁਪਏ ਤੱਕ ਹੈਗੀ ਆ ਆਪਣੇ ਕੋਲ। ਤੇ ਉਹਦੇ ਵਿੱਚ ਗਾਹਕ ਦੀ ਡਿਮਾਂਡ ਜਿੱਦਾਂ ਅਗਲਾ ਗਾਹਕ ਕਹਿੰਦਾ ਅਸੀਂ ਉੱਦਾਂ ਹੀ ਵੈਸੇ ਸਾਰੀਆਂ ਤਿਆਰ ਕਰਕੇ ਰੱਖੀਆਂ ਵਾ, ਜੋ ਜਿਹੜਾ ਯੂਜ਼ ਕਰਦਾ ਲੈ ਜਾਂਦਾ ਸਾਡੇ ਕੋਲ ਰਿਜ਼ਲਟ
ਭਾਜੀ, ਜਿਹੜੇ ਆਇਲ ਬਾਰੇ ਤੁਸੀਂ ਗੱਲ ਕੀਤੀ, ਕਈ ਲੋਕਾਂ ਨੂੰ ਪ੍ਰੋਬਲਮ ਹੁੰਦੀ ਕਿ ਦਾੜੀ ਨਹੀਂ ਵੱਧਦੀ ਜਾਂ ਹੇਅਰ ਫਾਲ ਬਹੁਤ ਜ਼ਿਆਦਾ ਹੋ ਰਿਹਾ।
ਇਹ ਜ਼ਿਆਦਾ ਅੱਜ ਕੱਲ੍ਹ ਮੋਸਟਲੀ ਬਹੁਤ ਪ੍ਰੋਬਲਮ ਹੈਗੀ ਹੈ ਜੀ। ਬਾਕੀ ਪ੍ਰੋਡਕਟ ਸਾਡੇ ਕੰਮ ਕਰਦੇ ਆ, ਬਟ ਇਹਨਾਂ ਨੂੰ ਬ- ਜਿੱਦਾਂ ਯਾਨੀ ਕਿ ਜਿਹੜਾ ਕੋਈ ਰੈਗੂਲਰ ਯੂਜ਼ ਕਰਦਾ, ਉਹਨੂੰ ਰਿਜ਼ਲਟ ਮਿਲਦੇ ਆ ਪ੍ਰੋਪਰ।
ਹੂੰ
ਜਿੱਦਾਂ ਹੁਣ ਅਸੀਂ ਅੱਜ ਲਾ ਲਓ, ਕਈ ਹੁੰਦੇ ਸਾਡੇ ਕੋਲ ਚੀਜ਼ ਲੈ ਜਾਣੀ ਆ, ਮੁੜ ਕੇ ਪ੍ਰੋਪਰ ਯੂਜ਼ ਕਰਨੀ ਨਹੀਂ, ਤੇ ਉਹਦਾ ਕੀ ਹੁੰਦਾ ਰੀਜ਼ਨ ਕਿ ਉਹ ਰਿਜ਼ਲਟ ਪ੍ਰੋਪਰ ਨਹੀਂ ਮਿਲਦਾ।
ਹੂੰ ਹੂੰ
ਇਹਨੂੰ ਜਿੱਦਾਂ ਅਸੀਂ ਕਹਿੰਦੇ ਹਾਂ ਉਸ ਤਰ੍ਹਾਂ ਯੂਜ਼ ਕਰੋ ਤੇ ਰਿਜ਼ਲਟ ਤੁਹਾਨੂੰ ਪ੍ਰੋਪਰ ਮਿਲ ਜੂਗਾ ਜੀ।
ਇਹ ਵੀ ਤੁਸੀਂ ਸਾਰਾ ਕੁਝ ਆਪ ਬਣਾਉਂਦੇ ਹੋ, ਆਰਗੈਨਿਕ ਹੈ ਬਿਲਕੁਲ?
ਹਾਂਜੀ ਹਾਂਜੀ, ਇਹ ਆਪਣਾ ਹੈਗਾ ਜੀ, ਸਾਰਾ ਆਰਗੈਨਿਕ ਹੁੰਦਾ ਜੀ। ਸਾਡੇ ਮੇਰੇ ਕਾਫੀ ਪ੍ਰੋਡਕਟ ਹੈਗੇ ਆ, ਜਿੱਦਾਂ ਉਹਨਾਂ ਦੇ ਵਿੱਚ ਆਰਗੈਨਿਕ ਕਾਫੀ ਕੋਸਟ ਪ੍ਰੋਡਕਟ ਹੁੰਦੇ ਆ। ਜਿੱਦਾਂ ਹੁਣ ਕੋਈ ਸਾਫ ਸਫਾਈ ਲਈ ਲਾ ਲਓ, ਉਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਕੈਮੀਕਲ ਯੂਜ਼ ਹੁੰਦਾ, ਬਟ ਇਹਨਾਂ ਦੇ ਵਿੱਚ ਨਹੀਂ ਹੁੰਦਾ ਇੰਨਾ ਕੈਮੀਕਲ ਯੂਜ਼ ਆਪਣੇ ਕੋਲ।
ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਪ੍ਰੋਪਰ ਆਪਣਾ ਐਡਰੈਸ ਤੇ ਕੰਟੈਕਟ ਨੰਬਰ ਪਲੀਜ਼ ਜ਼ਰੂਰ ਦੱਸਿਓ, ਤਾਂ ਕਿ ਜਿਹੜੇ ਵੀ ਸਾਡੇ ਵਿਊਅਰਸ ਵੀਡੀਓ ਦੇਖ ਰਹੇ ਹਨ, ਉਹਨਾਂ ਨੇ ਤੁਹਾਡੇ ਨਾਲ ਜੇ ਕੰਟੈਕਟ ਕਰਨਾ ਹੋਵੇ ਤਾਂ ਈਜ਼ੀਲੀ ਕੰਟੈਕਟ ਕਰ ਸਕਣ।
ਹਾਂਜੀ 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 ਮੈਡਮ, ਅਸੀਂ ਆਪਣਾ ਅੱਡਾ ਕਠਾਰ ਪੈਂਦਾ ਜੀ ਇਹ, ਹਾਂਜੀ, ਜਲੰਧਰ 'ਚ ਪੈ ਜਾਂਦਾ ਆ।
ਹੂੰ
ਤੇ ਆਪਣਾ ਮੇਰਾ ਨੰਬਰ ਹੈਗਾ eight six double nine eight nine six five nine five। ਹਾਂਜੀ, ਬਾਕੀ ਤੁਸੀਂ ਇੱਕ ਵਾਰੀ ਮੈਂਸ਼ਨ ਥੱਲੇ ਕਰ ਦਿਓ ਮੇਰਾ ਨੰਬਰ।
ਇੱਕ ਵਾਰ ਫੇਰ ਤੋਂ ਰਿਪੀਟ ਕਰਿਓ। ਹਾਂਜੀ, ਇੱਕ ਵਾਰ ਫੇਰ ਤੋਂ ਭਾਜੀ ਹੌਲੀ ਕਰਕੇ ਆਪਣਾ ਨੰਬਰ ਪਲੀਜ਼ ਰਿਪੀਟ ਕਰਿਓ।
ਹਾਂਜੀ ਹਾਂਜੀ ਹਾਂਜੀ, ਅੱਡਾ ਕਠਾਰ ਹੈ ਜੀ ਮੇਰਾ, eight six double nine eight nine six five nine five ਇਹ ਮੇਰਾ ਮੋਬਾਈਲ ਨੰਬਰ ਆ। ਕੋਈ ਕੰਟੈਕਟ ਕਰਕੇ ਸਾਡੇ ਤੋਂ ਸਮਾਨ ਕਿਤੇ ਵੀ ਮੰਗਵਾ ਸਕਦਾ ਸਾਡੇ ਕੋਲੋਂ। ਜਿੱਦਾਂ ਲਾ ਲਓ ਹੁਣ ਅੱਜ ਸਾਡੇ ਕੋਲ ਯੂਪੀ ਦਾ ਆਰਡਰ ਹੈਗਾ ਆ, ਉਹਨਾਂ ਨੂੰ ਸਾਨੂੰ ਚਲੋ ਥੋੜ੍ਹਾ ਵੀ ਮੰਗਵਾਇਆ, ਚਲੋ ਜਾਣੀ ਕਿ ਅਸੀਂ ਆਰਡਰ ਦਿੰਦੇ ਹਾਂ ਅਗਲਿਆਂ ਨੂੰ। ਸਾਨੂੰ ਪੰਜਾਹ ਪੀਸ ਦਾ ਆਰਡਰ ਸੀਗਾ ਸਪੈਸ਼ਲ, ਪਿਛਲੀ ਵਾਰ ਤੁਹਾਡੀ ਵੀਡੀਓ ਦੇਖ ਕੇ ਹੀ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਲਓ ਜੀ, ਸਾਨੂੰ ਆਹ ਪ੍ਰੋਡਕਟ ਚਾਹੀਦਾ ਹੈ, ਸਾਨੂੰ ਇੱਥੇ ਅਵੇਲੇਬਲ ਕਰਾ ਦਿਓ ਸਾਨੂੰ। ਅਸੀਂ ਇੱਥੋਂ ਕੋਰੀਅਰ ਕਰਦੇ ਹਾਂ, ਬਾਕੀ ਜਾਂਦਾ ਵੀ ਹੈ ਮੇਰਾ ਸਮਾਨ, ਕੋਰੀਅਰ ਜਾਂਦਾ ਹੈ ਅਮਰੀਕਾ, ਕੈਨੇਡਾ, ਆਮ ਚੱਲਦਾ ਚੱਲ ਜਾਂਦਾ ਸਾਡਾ ਸਮਾਨ ਕੋਰੀਅਰ। ਜਿਹੜੇ ਯੂਜ਼ ਕਰਦੇ ਆ ਉਹ ਵੀ ਉੱਧਰ ਜਾ ਕੇ ਕਰਦੇ ਆ ਆਪਣਾ ਕਿ ਜੀ ਸਾਨੂੰ ਕਰੋ ਇੱਥੇ ਅਵੇਲੇਬਲ, ਅਸੀਂ ਵੀ ਭੇਜ ਦਈਦਾ। ਬਾਕੀ ਜੀ ਅਸੀਂ TOPNEWS ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ ਜੀ, ਅਸੀਂ ਤਾਂ ਹੁਣ ਇੱਥੇ ਪਿੰਡਾਂ 'ਚ ਬੈਠੇ, ਸਾਨੂੰ ਕੌਣ ਜਾਣਦਾ ਇੱਥੇ? ਨਹੀਂ ਜਾਣਦਾ। ਚਲੋ ਸਾਡਾ ਵੀ ਸੋਸ਼ਲ ਮੀਡੀਆ, ਪਰ ਨਹੀਂ ਅਸੀਂ ਉੱਥੇ ਤੱਕ ਨਹੀਂ ਜਾ ਸਕਦੇ ਜਿੱਥੇ ਤੱਕ ਚਲੋ TOPNEWS ਰਾਹੀਂ ਅਸੀਂ ਚੱਲ ਗਏ ਹਾਂ। ਅਸੀਂ ਪਹਿਲੀ ਪਿਛਲੀ ਵਾਰ ਵੀ ਕਰਾਈ ਸੀ ਵੀਡੀਓ, ਸਾਨੂੰ ਥੋੜ੍ਹਾ ਜਿਹਾ ਰਿਸਪੌਂਸ ਵਧੀਆ ਲੱਗਾ ਜੀ, ਥੋੜ੍ਹਾ ਵੀ ਕਾਹਨੂੰ, ਯਾਨੀ ਕਿ ਵਧੀਆ ਲੱਗਾ ਸਾਨੂੰ ਰਿਸਪੌਂਸ। ਫਿਰ ਅਸੀਂ ਦੁਬਾਰਾ ਅਸੀਂ ਕਿਹਾ ਕਿ ਚਲੋ ਜੇ ਸਾਡਾ ਵਾਧਾ ਤਾਂ ਚਲੋ ਅਸੀਂ ਹੋਰ ਵਧਾਉਂਦੇ ਹਾਂ। ਬਾਕੀ ਇਹਨਾਂ ਦਾ ਜਰੀਆ ਵਧੀਆ ਹੈਗਾ, ਬਾਕੀ ਇਹਨਾਂ ਦੇ ਅਕੋਰਡਿੰਗ ਅਸੀਂ ਵੱਧ ਸਕਦੇ ਹਾਂ ਗਾਹਾਂ।
ਮੈਂ ਯੂ ਐਸ ਤੋਂ ਆ, ਉੱਦਾਂ ਰਹਿਣਾ ਬੇਸਿਕਲੀ, ਪਰ ਮੇਰਾ ਪਿੰਡ ਕੜਿਆਣਾ ਆ ਆਦਮਪੁਰ ਦੇ ਨਾਲ।
ਤੇ ਯੂ ਐਸ ਏ ਤੋਂ ਜਦੋਂ ਵੀ ਆਉਂਦੇ ਆ, ਸਿੱਧਾ ਫਿਰ ਇੱਥੇ?
ਇੱਥੇ ਹੀ ਪਹਿਲੀ ਕਾਲ ਇੱਥੇ ਹੀ ਹੁੰਦੀ ਆ, ਉੱਥੋਂ ਤੁਰਨ ਤੋਂ ਪਹਿਲਾਂ ਇੱਥੇ ਕਾਲ ਕੀਤੀ ਉਹ ਹੁੰਦੀ ਆ ਵੀ ਕਹਿ ਰਹੀ ਵੀ ਕੱਲ ਨੂੰ ਸਵੇਰੇ ਮੈਂ ਇੰਨੇ ਵਜੇ ਪਹੁੰਚ ਰਿਹਾ ਆ।
ਹਾਂਜੀ। ਓਕੇ, ਤੇ ਜਦੋਂ ਇੱਥੋਂ ਜਾਂਦੇ ਆ ਫਿਰ ਕਿੱਦਾਂ ਦਾ ਲੱਗਦਾ?
ਇੱਥੋਂ ਜਦੋਂ ਜਾਈਦਾ ਹਮੇਸ਼ਾ ਇੱਕ ਫਰੈਸ਼ਨੈਸ ਦੀ ਫੀਲ ਆਉਂਦੀ ਹੈ, ਇੱਕ ਨਵਾਂਪਨ ਦਾ ਅਹਿਸਾਸ, ਜਿੱਦਾਂ ਬਾਹਰ ਠੰਡੀ ਹਵਾ ਚੱਲਦੀ ਨਾ, ਬੰਦਾ ਘਰੋਂ ਨਿਕਲਦਾ, ਇੱਥੇ ਤੋਂ ਕੰਮ ਕਰਾ ਕੇ ਨਿਕਲੀਦਾ, ਇੱਕ ਉਸ ਚੀਜ਼ ਦਾ ਅਹਿਸਾਸ ਆਉਂਦਾ ਆ। ਮੈਂ ਜਲੰਧਰ ਤੋਂ ਕੰਮ ਕਰਾਉਂਦਾ ਰਿਹਾ, ਲੁਧਿਆਣੇ ਤੋਂ ਕਰਾਇਆ, ਦਿੱਲੀ ਤੋਂ ਕਰਾਇਆ, ਬਾਹਰ ਯੂ ਐਸ ਤੱਕ ਤੋਂ, ਪਰ ਜਿਹੜਾ ਇੱਥੇ ਕੈਰੀ ਕੈਨੇਡੀਅਨ ਦੇ ਆ ਕੇ ਸਿਰਾ ਲਗਾ ਦਿੰਦਾ ਦਾੜੀ ਦਾ, ਮੁੱਛ ਦਾ, ਤੇ ਉਹ ਜਿਹੜਾ ਪੰਜਾਬੀ 'ਚ ਕਹੀਦਾ ਵੀ ਕੋਕੇ ਜੜ ਦਿੰਦਾ, ਉਹ ਗੱਲ ਆ। ਇੱਥੇ ਕੰਮ ਕਰਾ ਕੇ ਇੱਕ ਚਿਹਰੇ 'ਚ ਫਰੈਸ਼ਨੈਸ ਫੀਲ ਹੁੰਦੀ ਆ। ਜਦੋਂ ਇੱਥੋਂ ਨਿਕਲੀਦਾ ਇੱਕ ਨਵਾਂਪਨ ਦਾ ਇੱਕ ਅਹਿਸਾਸ ਹੁੰਦਾ, ਇੱਕ ਬੰਦੇ ਨੂੰ ਫੀਲ ਹੁੰਦਾ ਆ ਕਿ ਹਾਂ, ਮੈਂ ਆਪਣਾ ਇੱਕ ਵਾਰੀ ਚਿਹਰਾ ਜੋ ਦੁਬਾਰਾ ਦੇਖਾਂ ਸ਼ੀਸ਼ੇ ਵਿੱਚ ਜਾ ਕੇ। Carry Canadian, top in the town.
ਇਹਨਾਂ ਥ੍ਰੈਡ ਨਾਲ ਕਰੀਦੇ ਆ ਭਾਜੀ ਮੁੱਛਾਂ ਸੈੱਟ ਨਾ, ਜਿੱਦਾਂ ਸਾਡੇ ਕੋਲ ਆਹ ਆਪਣਾ ਪੇਸਟ ਪੇਸਟ ਹੁੰਦਾ, ਜਿੱਦਾਂ ਇਹ ਅਸੀਂ ਸਪੈਸ਼ਲ ਬਣਾਈਦਾ, ਆਪਣਾ ਸਪੈਸ਼ਲ ਪੇਸਟ ਹੁੰਦਾ ਆ, ਇਹਦੇ ਨਾਲ ਅਸੀਂ ਧਾਗੇ ਦੇ ਨਾਲ ਮੁੱਛਾਂ ਇਹ ਭਾਜੀ ਹੁਣੇ ਦੀਆਂ ਐਨ ਕੰਪਲੀਟ ਕਰਕੇ ਤੁਸੀਂ ਬਾਅਦ ਚ ਵੀਡੀਓ ਦੇ ਵਿੱਚ ਜਿੱਦਾਂ ਵੀ ਦਿਖਾ ਦਿਓ, ਤੇ ਆਹ ਇਹਦੇ ਵਿੱਚ ਅਸੀਂ ਜਿੱਦਾਂ ਹੁਣ ਮੁੱਛ ਹੈਗੀ ਨਾ, ਜਿੱਦਾਂ ਇਹਦੇ ਵਿੱਚ ਸਾਰੀ ਇਹਨਾਂ ਦੀ ਅਸੀਂ ਜਿੱਦਾਂ ਵੀ ਹੈਗੀ ਕੰਪਲੀਟ ਅਸੀਂ ਚੱਕ ਦੇਣੀ ਸਾਰੀ ਮੁੱਛ ਉੱਪਰ ਨੂੰ, ਐਂ ਜਿੱਦਾਂ ਓਕੇ ਹੋ ਜਾਊਗੀ। ਇਹ ਅਸੀਂ ਧਾਗੇ ਨਾਲ ਬੰਨਾਂਗੇ, ਸਿਲਾਈ ਵਿੱਚ ਦਿਖਾ ਦਿਓ।
ਤੋਂ।
ਇਹ ਮੇਨ ਹੈਗੇ ਭਾਜੀ ਆਪਣੇ ਕਬੱਡੀ ਪਲੇਅਰ ਹੈਗੇ ਆ ਹਨੀ ਪੰਡਤ ਭਾਜੀ। ਹਾਂਜੀ, ਤੇ ਆਪਣੇ ਕੋਲ ਮੋਸਟਲੀ ਆਉਂਦੇ ਹੀ ਰਹਿੰਦੇ ਤਾਂ ਹੇਅਰ ਕੱਟ ਇਹਨਾਂ ਦਾ ਅਸੀਂ ਕਰੀਦਾ। ਹੁਣ ਸਪੈਸ਼ਲ ਥੋੜੇ ਟਾਈਮ ਲਈ ਆਏ ਆ ਸਾਡੇ ਕੋਲ, ਇਹਨਾਂ ਦੇ ਮੈਚ ਤੇ ਜਾਣਾ ਕਿ ਮੈਂ ਕਿਹਾ ਚਲੋ ਆਜੋ ਤੁਹਾਡੇ ਫਿਰ ਮਾੜਾ ਜਿਹਾ ਕੁਛ ਕਰ ਦਈਏ। ਹਾਂਜੀ, ਆ ਇਹਨਾਂ ਦੇ।
ਇੱਦਾਂ ਭਾਜੀ ਆਪਾਂ ਭਾਜੀ ਦੇ ਕਟਾਉਂਦੇ ਆ ਬਾਲਪੁਰ, ਬਹੁਤ ਵਧੀਆ ਭਾਜੀ ਦੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭਾਜੀ ਹਨੀ ਪੰਡਤ ਆ, ਕਬੱਡੀ ਖਿਡਾਰੀ ਬੁੱਲੋਵਾਲ ਤੋਂ।
ਅੱਛਾ ਜੀ, ਅੱਛਾ ਜੀ।
ਹਾਂਜੀ।
ਤੇ ਭਾਜੀ ਆਪਣਾ ਬਹੁਤ ਵਧੀਆ ਭਾਜੀ ਕਟਿੰਗ ਕਰਦੇ ਆ।
ਇੱਥੇ ਆ ਕੇ ਕੀ ਲੱਗਦਾ ਕਿ ਇੱਕ ਵੱਖਰਾ ਜਿਹੜਾ ਤੁਹਾਨੂੰ ਲੱਗਦਾ?
ਵੱਖਰਾ ਭਾਜੀ ਚੇਂਜ ਕਰ ਦਿੰਦਾ, ਜਿੱਦਾਂ ਹੁਣ ਤੁਹਾਡੇ ਸਾਹਮਣੇ ਲੁੱਕ ਚੇਂਜ ਵੀ ਆ, ਦੇਖੋ ਕੱਟ ਪਾਇਆ ਭਾਈ ਨੇ ਤੁਹਾਡੇ ਸਾਹਮਣੇ।
ਅੱਛਾ ਜੀ, ਲੁੱਕ ਚੇਂਜ ਕਰ ਦਿੰਦੇ।